ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹੈਗੇ, ਉਹ ਆਪਾਂ ਲੈ ਕੇ ਆਏ ਸਾਢੇ ਤਿੰਨ ਸਾਲ ਦੇ ਬੱਚੇ ਦੀ ਜਿਹੜੀ ਸਲਵਾਰ ਬਣਾਉਣੀ ਹੈ। ਇਹ ਗੁੜੀਆ ਹੈਗੀ ਸਾਢੇ ਤਿੰਨ ਸਾਲ ਦੀ, ਇਹਦੀ ਆਪਾਂ ਸਟਰੇਟ ਸਲਵਾਰ ਬਣਾਉਣੀ ਹੈਗੀ। ਉਹ ਆਪਾਂ ਕਿਸ ਤਰੀਕੇ ਨਾਲ ਸਲਵਾਰ ਬਣਾਉਣੀ ਹੈ, ਆਪਾਂ ਇਹਨਾਂ ਦਾ ਦੇਖੋ ਮਾਵਾਂ ਧੀਆਂ ਦੇ ਸੇਮ ਸੇਮ ਸੂਟ ਜਿਹੜੇ ਰੈਡੀ ਕੀਤੇ ਨੇ। ਇਹ ਫਰੋਕ ਦੇ ਨਾਲ ਆਪਾਂ ਸਟਰੇਟ ਸਲਵਾਰ ਬਣਾਉਣੀ ਹੈ। ਆਪਾਂ ਤੁਹਾਨੂੰ ਇਹਨਾਂ ਦੀ ਫਰੋਕ ਵੀ ਦਿਖਾਵਾਂਗੇ ਜਿਹੜੀ ਹੈਂਡ ਵਰਕ ਕੀਤੀ ਹੋਈ ਹੈ। ਤੇ ਇਹ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟਰੇਟ ਸਲਵਾਰ ਤੇ ਕਟਾਈ ਕਰਨ ਦਾ ਤਰੀਕਾ। ਜਿਹੜੀ ਸਾਢੇ ਤਿੰਨ ਸਾਲ ਦੇ ਬੱਚੇ ਦੀ ਸਟਰੇਟ ਸਲਵਾਰ ਬਣਾਉਣੀ ਹੈ, ਇਹ ਆਪਾਂ ਕਿਸ ਤਰੀਕੇ ਨਾਲ ਬਣਾਉਣੀ ਹੈ, ਕਿਸ ਤਰ੍ਹਾਂ ਆਪਾਂ ਇਹ ਕਟਾਈ ਕਰਨੀ ਹੈ, ਤੁਹਾਨੂੰ ਸਾਰੀ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਜਿਹੜੇ ਘਰ ਬੈਠੇ ਫ੍ਰੀ ਸਿਲਾਈ ਕੋਰਸ ਆ ਤੁਸੀਂ ਸਿੱਖ ਸਕੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸ ਦਿਆਂਗੇ ਜਿਹੜੀ ਸਾਢੇ ਤਿੰਨ ਸਾਲ ਦੀ ਗੁੜੀਆ ਦੀ ਜਿਹੜੀ ਫਰੋਕ ਹੈ, ਸੌਰੀ ਸਲਵਾਰ ਹੈ ਸਟਰੇਟ, ਕਿਸ ਤਰੀਕੇ ਨਾਲ ਬਣਾਉਣੀ ਹੈ, ਕਿਸ ਤਰ੍ਹਾਂ ਆਪਾਂ ਇਹਦਾ ਆਸਣ ਲੈਣਾ, ਕਿਸ ਤਰੀਕੇ ਨਾਲ ਆਪਾਂ ਇਹ ਕਟਾਈ ਕਰਨੀ ਹੈ। ਇਹ ਆਪਾਂ ਬਣਾਉਣੀ ਹੈਗੀ ਲਾਈਨਿੰਗ ਵਾਲੀ। ਇਹਨਾਂ ਦੀ ਫਰੋਕ ਦੇਖੋ, ਆਪਾਂ ਪਹਿਲਾਂ ਕਲੀਆਂ ਕੱਟ ਕੇ ਜਿਹੜੀ ਹੈਂਡ ਵਰਕ ਦੀ ਰੈਡੀ ਕੀਤੀ ਹੈਗੀ, ਤੇ ਇਹਦੀ ਮੰਮੀ ਦਾ ਸੂਟ ਵੀ ਜਿਹੜਾ ਉਹ ਵੀ ਹੈਂਡ ਵਰਕ ਦਾ ਹੀ ਹੈ। ਆਪਾਂ ਇਹਨਾਂ ਦੀ ਪ੍ਰੋਪਰ ਜਿਹੜੀ ਪੂਰੀ ਵੀਡੀਓ ਪਾਵਾਂਗੇ YouTube ਤੇ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਮਿਲ ਜੇਗੀ ਜਿਹੜਾ ਸੂਟ ਆਪਾਂ ਪ੍ਰੋਪਰ ਮਾਵਾਂ ਧੀਆਂ ਨਾਲ ਕਿਸ ਤਰੀਕੇ ਨਾਲ ਰੈਡੀ ਕੀਤਾ ਗਾ। ਦੂਸਰਾ ਚੈਨਲ ਹੈਗਾ ਆਪਣਾ ਸਿੱਧੂ ਬੁਟੀਕ ਜੋਗਾ, ਪਲੀਜ਼ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਸਾਡੇ ਉਸ ਚੈਨਲ ਤੋਂ ਸਾਨੂੰ ਦੇਖ ਰਹੇ ਹੋ। ਆਪਾਂ ਉਸ ਚੈਨਲ ਦੇ ਉੱਪਰ ਵੀ ਦੇਖੋ ਸੂਟਾਂ ਦੇ ਬਹੁਤ ਸਾਰੇ ਵੀਡੀਓਜ਼ ਪਾਉਂਦੇ ਰਹਿੰਦੇ ਆ ਵੀ ਆਪਾਂ ਸਾਨੂੰ ਤੁਸੀਂ ਘਰ ਬੈਠੇ ਆਰਡਰ ਦੇ ਸਕਦੇ ਹੋ। ਆਪਣੇ ਲਈ ਕਿਵੇਂ ਦੇ ਵੀ ਸੂਟ ਹੈ ਜਿਹੜੇ ਤੁਸੀਂ ਸਾਡੇ ਤੋਂ ਆਰਡਰ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਆਓ ਆਪਾਂ ਹੁਣ ਵੀਡੀਓ ਨੂੰ ਸ਼ੁਰੂ ਕਰਦੇ, ਤੁਹਾਨੂੰ ਦੱਸਦੇ ਹਾਂ ਵੀ ਸਾਢੇ ਤਿੰਨ ਸਾਲ ਦੀ ਗੁੜੀਆ ਦੀ ਜਿਹੜੀ ਸਟਰੇਟ ਸਲਵਾਰ ਹੈ ਕਿਸ ਤਰੀਕੇ ਨਾਲ ਕਟਾਈ ਕੀਤੀ ਜਾਂਦੀ ਹੈ। ਦੇਖੋ, ਇਹ ਹੈਗਾ ਮੇਰੇ ਕੋਲ ਡੇਢ ਮੀਟਰ ਕੱਪੜਾ ਹੈਗਾ, ਇਹ ਇਹ ਡੇਢ ਮੀਟਰ ਕੱਪੜਾ ਹੈਗਾ। ਇਹਨੂੰ ਮੈਂ ਫੋਲਡ ਕੀਤਾ ਹੋਇਆ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਕੰਨੀਆਂ ਲੋਟ, ਇਹਨੂੰ ਇੱਕ ਵਾਰ ਫੇਰ ਮੈਂ ਪਣੇ ਲੋਟ ਇਸ ਤਰ੍ਹਾਂ ਕੰਨੀਆਂ ਮੈਂ ਮਿਲਾ ਲਈਆਂ। ਇਸ ਤਰ੍ਹਾਂ ਆਪਾਂ ਇਹ ਫੇਰ ਫੋਲਡ ਕੀਤਾ ਹੋਇਆ ਹੈਗਾ। ਆਪਾਂ ਤੁਹਾਨੂੰ ਦਿਖਾਉਣੇ ਆ, ਇਹਦੀਆਂ ਮੈਂ ਚਾਰ ਤਹਿਆਂ ਬਣਾ ਲਈਆਂ। ਦੇਖੋ ਇਸ ਤਰ੍ਹਾਂ ਇਹਦੇ ਚਾਰ ਤਹਿਆਂ ਬਣ ਲਈਆਂ। ਹੁਣ ਦੇਖੋ, ਜੇਕਰ ਆਪਾਂ ਕੱਟਦੇ ਦੇਖੋ ਭਾਰੀ ਨਾਪ ਵੀ ਮੰਨ ਕੇ ਚਲੋ ਵੱਡੇ ਨਾਪ ਦੀ, ਫਿਰ ਤਾਂ ਦੇਖੋ ਇਹਨੂੰ ਆਪਾਂ ਇਸ ਲੋਟ ਪਣੇ ਲੋਟ ਹੀ ਕੱਟ ਲੈਂਦੇ। ਸਟਰੇਟ ਸਲਵਾਰ ਇੱਥੇ ਆਪਾਂ ਆਸਣ ਰੱਖ ਲੈਂਦੇ, ਆਸਣ ਰੱਖ ਕੇ ਆਪਾਂ ਕਟਾਈ ਪਾਉਂਦੇ। ਹੁਣ ਦੇਖੋ ਇਹ ਕੱਟਣੀ ਹੈਗੀ ਆਪਾਂ ਛੋਟੇ ਨਾਪ ਦੀ, ਆਪਾਂ ਉਸ ਹਿਸਾਬ ਦੇ ਨਾਲ ਇਹਦੀ ਕਟਾਈ ਕਰਨੀ ਹੈ। ਤੁਹਾਨੂੰ ਆਪਾਂ ਹੁਣ ਦੱਸ ਦਿਆਂਗੇ ਵੀ ਇਹਦੀ ਕਟਾਈ ਜਿਹੜੀ ਕਿਸ ਤਰੀਕੇ ਨਾਲ ਹੋਊਗੀ। ਤੁਸੀਂ ਦੇਖੋ, ਇਹਨੂੰ ਮੈਂ ਇਸ ਤਰੀਕੇ ਨਾਲ ਵਧੀਆ ਚੰਗੀ ਤਰ੍ਹਾਂ ਸੈੱਟ ਕਰ ਲਿਆ ਨਾ, ਪ੍ਰੈਸ ਮਾਰ ਕੇ ਸਾਰੇ ਕੱਪੜੇ ਨੂੰ। ਇਸ ਤਰ੍ਹਾਂ ਦੇਖੋ, ਇਹਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਸਾਰਾ ਸੈੱਟ ਕਰ ਲਿਆ। ਹੁਣ ਇਸ ਤੋਂ ਬਾਅਦ ਹੁਣ ਆਪਾਂ ਇਹਦੀ ਕਟਾਈ ਕਰਨੀ ਹੈਗੀ, ਇਹ ਤੁਹਾਨੂੰ ਆਪਾਂ ਦੱਸਦੇ ਹਾਂ।
ਹੁਣ ਦੇਖੋ ਸਲਵਾਰ ਦੀ ਲੈਂਥ ਹੈਗੀ ਹੈਗੀ ਇਹਨਾਂ ਦੀ ਬਾਈ ਇੰਚ ਸਲਵਾਰ ਤਿਆਰ ਹੈ। ਸਲਵਾਰ ਹੈਗੀ ਬਾਈ ਇੰਚ ਤਿਆਰ ਤੇ ਮੂਹਰੀ ਰੱਖਣੀ ਆਪਾਂ ਇਹਨਾਂ ਦੀ ਸਾਢੇ ਪੰਜ, ਕਿਉਂਕਿ ਉਹਨਾਂ ਨੇ ਥੋੜੀ ਜਿਹੀ ਲੂਜ਼ ਰਖਵਾਈ ਹੈ। ਤੇ ਇਹਨਾਂ ਦੇ ਜਿਹੜਾ ਆਸਣ ਪਾਉਣਾ ਆਪਾਂ ਸਾਢੇ ਸੱਤ ਇੰਚ ਤਿਆਰ ਰੱਖਣਾ, ਸਾਰਾ ਆਸਣ ਸਾਢੇ ਸੱਤ ਇੰਚ ਤਿਆਰ ਰੱਖਣਾ। ਹੁਣ ਦੇਖੋ ਇਹਦੇ ਵਿੱਚ ਆਪਾਂ ਕੱਪੜਾ ਜਿਹੜਾ ਕਿਸ ਤਰੀਕੇ ਨਾਲ ਕੱਢਾਂਗੇ। ਹੁਣ ਦੇਖੋ ਇਹਨਾਂ ਦੇ ਬੈਲਟ ਪਾਉਣੀ ਜਿਹੜੀ ਆਪਾਂ ਸਾਰੀ ਚੌਦਾਂ ਇੰਚ ਦੀ ਪਾਉਣੀ ਹੈ। ਇਹਨਾਂ ਦੀ ਜਿਹੜੀ ਹਿੱਪ ਹੈਗੀ ਉਹ ਹੈਗੀ ਤੇਰਾਂ ਇੰਚ, ਬੈਲਟ ਆਪਾਂ ਇਹਦੇ ਵਿੱਚ ਪਾਵਾਂਗੇ ਚੌਦਾਂ ਪੰਦਰਾਂ ਇੰਚ ਜਾਂ ਆਪਾਂ ਸੋਲਾਂ ਇੰਚ ਵੀ ਪਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਇਲਾਸਟਿਕ ਪਾਉਣਾ ਗਾ, ਕਿਉਂਕਿ ਜ਼ਿਆਦਾ ਟਾਈਟ ਦੇਖੋ ਬੱਚੇ ਦੇ ਵਧੀਆ ਨਹੀਂ ਲੱਗਦੀ, ਲੱਕ ਤੋਂ ਜਿਹੜੀ ਘੁੱਟ ਜਾਂਦੀ ਹੈ। ਹੁਣ ਇਹਦੇ ਵਿੱਚੋਂ ਦੇਖੋ ਜਿਹੜੀ ਆਪਾਂ ਇਹਦੀ ਚੌੜਾਈ ਲੈਣੀ ਹੈ ਕੱਪੜੇ ਦੀ, ਉਹ ਚੌੜਾਈ ਆਪਾਂ ਦੇਖੋ ਲਵਾਂਗੇ ਇੱਥੋਂ ਇਸ ਤਰ੍ਹਾਂ ਦੇਖੋ ਪੰਦਰਾਂ ਇੰਚ। ਦੇਖੋ ਇਹ ਮੈਂ ਪੰਦਰਾਂ ਇੰਚ ਚੌੜਾਈ ਲੈ ਲਈ ਕੱਪੜੇ ਦੀ ਸਾਰੀ ਇਸ ਤਰ੍ਹਾਂ। ਇਹ ਆਪਾਂ ਇਹਨੂੰ ਪੰਦਰਾਂ ਇੰਚ ਦੇ ਨਿਸ਼ਾਨ ਦੇ ਲਿਆ। ਇਹ ਨਿਸ਼ਾਨ ਨੂੰ ਆਪਾਂ ਬਿਲਕੁਲ ਸਿੱਧਾ ਕਰ ਦਾਂਗੇ। ਇਹਦੇ ਵਿੱਚੋਂ ਹੀ ਆਪਾਂ ਦੇਖੋ ਸਲਵਾਰ ਦੀ ਸਾਰੀ ਦੀ ਕਟਾਈ ਕਰਨੀ ਹੈ। ਦੇਖੋ ਇਹਨੂੰ ਮੈਂ ਨਿਸ਼ਾਨ ਨੂੰ ਬਿਲਕੁਲ ਇਸ ਤਰ੍ਹਾਂ ਸਿੱਧਾ ਕਰ ਲਿਆ ਇਸ ਤਰ੍ਹਾਂ। ਇਹ ਕਰਨ ਤੋਂ ਬਾਅਦ ਹੁਣ ਦੇਖੋ ਆਪਾਂ ਸਲਵਾਰ ਹੈਗੀ ਇਹਨਾਂ ਦੀ ਬਾਈ ਇੰਚ ਤਿਆਰ। ਹੁਣ ਆਪਾਂ ਬੈਲਟ ਪਾਉਣੀ ਹੈ ਇਹਨਾਂ ਦੇ ਤਿੰਨ ਇੰਚ ਦੀ, ਉੱਪਰਲੀ ਬੈਲਟ ਲਾਵਾਂਗੇ ਆਪਾਂ ਤਿੰਨ ਇੰਚ ਜਾਂ ਸਾਢੇ ਤਿੰਨ ਇੰਚ, ਇਸ ਤੋਂ ਜ਼ਿਆਦਾ ਨਹੀਂ ਲਾਉਂਦੇ। ਉਹਦੇ ਲਈ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਦੋ ਇੰਚ ਉੱਪਰ ਘਟਾਵਾਂਗੇ ਇਸ ਤਰ੍ਹਾਂ, ਦੋ ਇੰਚ ਘਟਾਵਾਂਗੇ। ਜੇ ਆਪਾਂ ਦੇਖੋ ਨਿਸ਼ਾਨ ਲਗਾਉਣਾਗਾ ਮੰਨੋ ਬਾਈ ਇੰਚ ਤੇ। ਹੁਣ ਆਪਾਂ ਦੇਖੋ ਇਹਦੇ ਵਿੱਚ ਢਾਲ ਪਾਉਣੀ ਹੈ ਦੋ ਇੰਚ ਦੀ, ਕਿਉਂਕਿ ਬੈਕ ਤੋਂ ਗੁੱਡੀਏ ਦੀ ਸਲਵਾਰ ਆ ਜਿਹੜੀ ਚੱਕੀ ਨਾ ਜਾਵੇ। ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਢਾਲ ਪਾਉਣ ਦਾ ਤਰੀਕਾ ਦੱਸਦੇ ਆ। ਹੁਣ ਸਭ ਤੋਂ ਪਹਿਲਾਂ ਆਪਾਂ ਪ੍ਰੋਪਰ ਇੱਥੇ ਦੇਖੋ ਬਾਈ ਇੰਚ ਤੇ ਨਿਸ਼ਾਨ ਲਗਾ ਲਾਂਗੇ ਇਸ ਤਰ੍ਹਾਂ। ਦੇਖੋ ਮੈਂ ਬਾਈ ਬਾਈ ਇੰਚ ਤੇ ਨਿਸ਼ਾਨ ਲਗਾ ਲਿਆ, ਪੂਰੀ ਸਲਵਾਰ ਦਾ ਨਿਸ਼ਾਨ ਲਗਾ ਲਿਆ। ਦੇਖੋ ਮੈਂ ਇਸ ਤਰ੍ਹਾਂ ਇਹ ਬਾਈ ਇੰਚ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਨਿਸ਼ਾਨ ਨੂੰ ਮੈਂ ਬਿਲਕੁਲ ਸਿੱਧਾ ਕਰ ਲੂੰ, ਜਿਹਦੇ ਨਾਲ ਆਪਾਂ ਨੂੰ ਕੱਟਣ ਦੇ ਵਿੱਚ ਆਸਾਨੀ ਰਹੂਗੀ। ਇਹ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਨਿਸ਼ਾਨੀ ਲਗਾ ਲਈ ਮੈਂ ਬਾਈ ਇੰਚ ਤੋਂ। ਹੁਣ ਮੈਂ ਦੇਖੋ ਇੱਥੋਂ ਪ੍ਰੋਪਰ ਇਹਨਾਂ ਦਾ ਆਸਣ ਲੈ ਲੂੰਗੀ। ਆਸਣ ਮੈਂ ਕਿੰਨਾ ਲਵਾਂਗੀ, ਸੱਤ ਇੰਚ, ਸੱਤ ਇੰਚ ਆਸਣ ਲੈ ਲਿਆ। ਹੁਣ ਇੱਧਰੋਂ ਆਪਾਂ ਸਲਵਾਰ ਘਟਾਉਣੀ ਹੈ ਨੀਚੇ ਨੂੰ। ਹੁਣ ਦੇਖੋ ਇੱਕ ਨਿਸ਼ਾਨ ਮੈਂ ਇੱਥੋਂ ਲਗਾ ਲੂੰਗੀ ਦੋ ਇੰਚ ਦਾ, ਜਿਹੜੀ ਆਪਾਂ ਢਾਲ ਪਾਉਣੀ ਹੈ, ਯਾਨੀ ਕਿ ਆਪਾਂ ਢਾਲ ਪਾਉਣੀ ਹੈ ਇਹਦੇ ਵਿੱਚ। ਜਿਵੇਂ ਆਪਾਂ ਵੱਡੀ ਸਲਵਾਰ ਦੇ ਵਿੱਚ ਇਹ ਤਿੰਨ ਇੰਚ ਦੀ ਢਾਲ ਪਾਉਣੀ, ਇਹਦੇ ਵਿੱਚ ਆਪਾਂ ਦੋ ਇੰਚ ਦੀ ਪਾ ਦਾਂਗੇ। ਇੱਧਰੋਂ ਆਪਾਂ ਸਲਵਾਰ ਪੂਰੀ ਰੱਖਾਂਗੇ। ਇਹ ਕੱਪੜਾ ਆਪਾਂ ਐਕਸਟਰਾ ਜਿਹੜਾ ਇਹਦੇ ਵਿੱਚੋਂ ਕੱਟ ਕਰਾਂਗੇ। ਆਪਾਂ ਪਹਿਲਾਂ ਇਹਨੂੰ ਕੱਟ ਕਰ ਦਿੰਨੇ ਆ, ਕਿਉਂਕਿ ਤੁਹਾਨੂੰ ਵੀ ਸਮਝਣ ਦੀ ਆਸਾਨੀ ਰਹੂਗੀ ਥੋੜੀ ਜੀ। ਇਸ ਤਰ੍ਹਾਂ ਦੇਖੋ ਇਹਨੂੰ ਮੈਂ ਇੱਥੋਂ ਕੱਟ ਕਰਤਾ ਕੱਪੜੇ ਨੂੰ ਇਸ ਤਰ੍ਹਾਂ। ਇਹ ਕੱਟ ਕਰਨ ਤੋਂ ਬਾਅਦ ਹੁਣ ਆਪਣੇ ਕੋਲੇ ਇਹ ਕੱਪੜਾ ਦੇਖੋ ਜਿਹੜਾ ਇੰਨੇ ਇੰਨੇ ਕੱਪੜੇ ਹੀ ਆਪਣੇ ਕੋਲੇ। ਹੁਣ ਇਹਦੇ ਵਿੱਚ ਮੈਂ ਇੱਥੋਂ ਢਾਲ ਪਾਉਂਗੀ ਇਹਦੇ ਵਿੱਚ ਇਸ ਤਰ੍ਹਾਂ।
ਤੁਸੀਂ ਦੇਖ ਸਕਦੇ ਹੋ, ਇਹਦੀ ਮੈਂ ਢਾਲ ਪਾਤੀ ਪੌਂਚੇ ਕੰਨੀ ਨੂੰ, ਇਹ ਉੱਪਰਲੇ ਪਾਸੇ ਢਾਲ ਪਾਈ ਹੈ। ਹੁਣ ਮੂਹਰੇ ਰੱਖਣੀ ਸਾਢੇ ਪੰਜ ਇੰਚ ਤਿਆਰ, ਤਾਂ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ ਸੱਤ ਇੰਚ ਤੇ, ਡੇਢ ਇੰਚ ਜ਼ਿਆਦਾ ਨਿਸ਼ਾਨ ਲਗਾਵਾਂਗੇ। ਇਹ ਨਿਸ਼ਾਨ ਨੂੰ ਮੈਂ ਇਹ ਨਿਸ਼ਾਨ ਦੇ ਨਾਲ ਇਸ ਤਰ੍ਹਾਂ ਮਿਲਾ ਦੂੰਗੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮੈਂ ਇਸ ਤਰ੍ਹਾਂ ਮਿਲਾਤਾ, ਤੁਸੀਂ ਦੇਖ ਸਕਦੇ ਹੋ। ਇਹ ਆ ਗਿਆ ਸਾਢੇ ਸੱਤ ਇੰਚ ਦਾ, ਸੱਤ ਇੰਚ ਦਾ ਆਸਣ। ਹੁਣ ਆਪਾਂ ਜਿਹੜੀ ਇਹਦੀ ਕਟਾਈ ਕਰਾਂਗੇ, ਇਹਦੀ ਕਟਾਈ ਆਪਾਂ ਇਸ ਤਰੀਕੇ ਨਾਲ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਇਹ ਕੱਪੜਾ ਆਪਣੇ ਦੇਖੋ ਬੈਲਟ ਬੁਲਟ ਨੂੰ ਕੰਮ ਆ ਜਾਊਗਾ ਇਸ ਤਰ੍ਹਾਂ। ਇਹ ਆਪਾਂ ਦੇਖੋ ਸਲਵਾਰ ਕਟਾਈ ਕਰ ਲਈ, ਇਹ ਨੀਚੇ ਤੋਂ ਵੀ ਆਪਾਂ ਇਹਨੂੰ ਅਲੱਗ-ਅਲੱਗ ਕਰ ਦਾਂਗੇ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਹੋ ਗਈ ਦੇਖੋ ਕੁੰਦਿਆਂ ਦੀ ਕਟਾਈ। ਹੁਣ ਆਪਾਂ ਇਹਦੀ ਬੈਲਟ ਦੀ ਕਟਾਈ ਕਰਾਂਗੇ। ਆਪਾਂ ਇਹਦੇ ਵਿੱਚ ਲਾਈਨਿੰਗ ਵੀ ਲਗਾਉਣੀ ਹੈ, ਤੁਹਾਨੂੰ ਆਪਾਂ ਉਹ ਵੀ ਕੱਟ ਕਰਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੀ ਬੈਲਟ ਕਟਾਈ ਕਰਾਂਗੇ। ਹੁਣ ਬੈਲਟ ਦੇ ਵਿੱਚ ਆਪਾਂ ਭਾਵੇਂ ਸੋਲਾਂ ਸਤਾਰਾਂ ਇੰਚ ਪਾ ਦਈਏ, ਕਿਉਂਕਿ ਆਪਾਂ ਨੂੰ ਇਹ ਦਿੱਕਤ ਨਹੀਂ ਪੈਂਦੀ ਇਹਦੇ ਨਾਲ ਜ਼ਿਆਦਾ ਬੈਲਟ ਦੀ, ਕਿਉਂਕਿ ਇਹਦੇ ਨਾਲ ਕੀ ਹੋਊਗਾ, ਜੇ ਬੈਲਟ ਆਪਾਂ ਥੋੜ੍ਹੀ ਜਿਹੀ ਵੱਡੀ ਲਾ ਲਾਂਗੇ ਤਾਂ ਬੱਚੇ ਦੇ ਦੇਖੋ ਪਾਉਣ ਦੇ ਵਿੱਚ ਆਸਾਨੀ ਰਹੂਗੀ, ਇਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ। ਕਈ ਵਾਰ ਦੇਖੋ ਜੇ ਆਪਾਂ ਬੈਲਟ ਛੋਟੀ ਲਗਾਵਾਂਗੇ, ਉਹਦੇ ਵਿੱਚ ਇਲਾਸਟਿਕ ਵੀ ਛੋਟਾ ਪਊਗਾ, ਤਾਂ ਬੱਚੇ ਦੇ ਲੱਕ ਤੇ ਦੇਖੋ ਥੋੜ੍ਹੀ ਜਿਹੀ ਜਿਹੜੀ ਆਪਣੀ ਇਲਾਸਟਿਕ ਹੁੰਦੀ ਹੈ ਦੇਖੋ ਚੁੱਭ ਜਾਂਦੀ ਹੈ ਨਾ, ਤੇ ਬੱਚੇ ਨੂੰ ਉਹਦੇ ਨਾਲ ਤਕਲੀਫ ਆਉਂਦੀ ਹੈ। ਦੇਖੋ ਹੁਣ ਆਪਾਂ ਇਹਦੇ ਵਿੱਚ ਜਿਹੜੀ ਬੈਲਟ ਕਟਾਈ ਕਰਾਂਗੇ, ਆਪਾਂ ਬੈਲਟ ਕਟਾਈ ਕਰਾਂਗੇ ਸਤਾਰਾਂ ਇੰਚ ਦੀ, ਸੋਲਾਂ ਦੀ ਆਪਾਂ ਤਿਆਰ ਰੱਖ ਦਾਂਗੇ, ਸਤਾਰਾਂ ਇੰਚ ਆਪਾਂ ਕਟਾਈ ਕਰਾਂਗੇ। ਜੇਕਰ ਆਪਾਂ ਥੋੜ੍ਹੀ ਜਿਹੀ ਹੋਰ ਵੱਡੀ ਲਾ ਲਾਂਗੇ ਆਪਾਂ ਨੂੰ ਕੋਈ ਦਿੱਕਤ ਨਹੀਂ। ਆਪਾਂ ਦੇਖੋ ਸੋਲਾਂ ਇੰਚ ਬੈਲਟ ਤਿਆਰ ਰੱਖਾਂਗੇ ਇਸ ਤਰ੍ਹਾਂ, ਆਪਾਂ ਸਤਾਰਾਂ ਇੰਚ ਦੀ ਕਟਾਈ ਕਰਾਂਗੇ। ਹੁਣ ਬੈਲਟ ਦੀ ਜਿਹੜੇ ਆਪਾਂ ਕਟਾਈ ਕਰਾਂਗੇ ਇਹਦੇ ਵਿੱਚ ਇਹ ਆਪਾਂ ਲਾਉਣੀ ਦੇਖੋ ਤਿੰਨ ਇੰਚ ਦੀ ਤਿਆਰ, ਤਿੰਨ ਤੇ ਦੋ ਪੰਜ ਤੇ ਸਾਢੇ ਪੰਜ ਆਪਾਂ ਛੇ ਇੰਚ ਦੀ ਕਟਾਈ ਕਰ ਲਾਂਗੇ ਬੈਲਟ ਦੀ ਇਸ ਤਰ੍ਹਾਂ। ਛੇ ਇੰਚ ਚੌੜਾਈ ਦੇ ਵਿੱਚ ਕਟਾਈ ਕਰਾਂਗੇ ਆਪਾਂ ਇਹ ਬੈਲਟ ਨੂੰ ਇਸ ਤਰ੍ਹਾਂ। ਇਹਨੂੰ ਹੁਣ ਆਪਾਂ ਬਿਲਕੁਲ ਸਿੱਧਾ ਕੱਟ ਕਰ ਲਾਂਗੇ ਇਸ ਤਰ੍ਹਾਂ। ਦੇਖੋ ਆਪਾਂ ਇਹਨੂੰ ਕੱਟ ਕਰ ਲਿਆ।
ਹੁਣ ਆਪਾਂ ਇਹਦੇ ਵਿੱਚ ਕੱਟਾਂਗੇ ਦੇਖੋ ਲਾਈਨਿੰਗ, ਜਿਹੜੀ ਲਾਈਨਿੰਗ ਹੈਗੀ ਉਹ ਵੀ ਕਟਾਈ ਕਰਾਂਗੇ ਹੁਣ ਆਪਾਂ। ਦੇਖੋ ਡੇਢ ਮੀਟਰ ਪੌਣੇ ਦੋ ਵਾਂਗੂ ਆਪਾਂ ਲਾਈਨਿੰਗ ਲੈਤੀ, ਕਿਉਂਕਿ ਲਾਈਨਿੰਗ ਆਪਾਂ ਜ਼ਿਆਦਾ ਇਸ ਲਈ ਲੈਤੀ ਹੈ ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀ ਲਾਈਨਿੰਗ ਹੈਗੀ ਥੋੜ੍ਹੀ ਜਿਹੀ ਜ਼ਿਆਦਾ ਰੱਖਾਂਗੇ। ਦੇਖੋ ਇਹ ਲਾਈਨਿੰਗ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰ ਲਿਆ। ਉਸ ਤੋਂ ਬਾਅਦ ਜਿਹੜੀ ਆਪਾਂ ਸਲਵਾਰ ਕਟਾਈ ਕਰੀ ਹੈ, ਇਹ ਸਲਵਾਰ ਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਰੱਖਾਂਗੇ। ਇਸ ਤਰ੍ਹਾਂ ਦੇਖੋ ਇਹਦੇ ਉੱਪਰ ਰੱਖ ਲਿਆ। ਇਹ ਆਪਾਂ ਥੋੜ੍ਹੀ ਥੋੜ੍ਹੀ ਜ਼ਿਆਦਾ ਲਵਾਂਗੇ। ਦੇਖੋ ਲਾਈਨਿੰਗ ਉਸੇ ਤਰ੍ਹਾਂ ਹੀ ਆਪਾਂ ਇੱਧਰੋਂ ਕਟਾਈ ਕਰਾਂਗੇ। ਚਾਰ ਚਫੇਰੇ ਆਪਾਂ ਲਾਈਨਿੰਗ ਨੂੰ ਜ਼ਿਆਦਾ ਰੱਖਣਾਗਾ, ਨੀਚੇ ਤੋਂ ਵੀ ਇਸ ਤਰ੍ਹਾਂ। ਇਹ ਦੇਖੋ ਆਪਣੀ ਲਾਈਨਿੰਗ ਦੀ ਕਟਾਈ ਹੋ ਗਈ। ਇਹ ਇਸੇ ਤਰ੍ਹਾਂ ਹੀ ਕਰਾਂਗੇ ਆਪਾਂ ਸਲਵਾਰ ਦੀ ਬੈਲਟ ਦੀ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਇਹਦੇ ਉੱਪਰ ਰੱਖਾਂਗੇ ਤੇ ਇਹਦੇ ਵਿੱਚ ਆਪਾਂ ਲਾਈਨਿੰਗ ਵੀ ਦੇਖੋ ਬੈਲਟ ਦੇ ਵਿੱਚ ਥੋੜ੍ਹੀ ਜਿਹੀ ਵੱਧ ਲਗਾਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਹੋ ਗਈ ਆਪਣੀ ਬੈਲਟ ਦੀ ਕਟਾਈ। ਇਹ ਹੋ ਗਈ ਆਪਣੀ ਸਟਰੇਟ ਸਲਵਾਰ ਦੀ ਕਟਾਈ। ਮੈਨੂੰ ਉਮੀਦ ਹੈ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਇੱਕ ਵਾਰ ਤੁਹਾਨੂੰ ਆਪਾਂ ਇਹਨਾਂ ਦੀ ਛੋਟੀ ਜਿਹੀ ਫਰੋਕ ਵੀ ਦਿਖਾਉਣੇ ਆ ਜਿਹੜੀ ਆਪਾਂ ਰੈਡੀ ਕਰਵਾਈ ਹੈਗੀ। ਵੈਸੇ ਆਪਾਂ ਪੂਰੀ ਵੀਡੀਓ ਪਾਵਾਂਗੇ, ਇਹ ਫਰੋਕ ਦੀ ਆਪਾਂ ਪੂਰੀ ਵੀਡੀਓ ਤੁਹਾਨੂੰ ਪਾਵਾਂਗੇ, ਆਪਾਂ ਤੁਹਾਨੂੰ ਦਿਖਾਵਾਂਗੇ ਮਾਮਾ ਧੀਆਂ ਦੇ ਸੇਮ ਸੇਮ ਸੂਟ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਮੈਂ ਕਲੀਆਂ ਦੀ ਇਹਦੇ ਨਾਲ ਫਰੋਕ ਹੈ ਜਿਹੜੀ ਇਹ ਵਾਲੀ ਆਪਾਂ ਰੈਡੀ ਕੀਤੀ ਹੈ। ਦੇਖੋ ਇਹਦੇ ਨਾਲ ਕਲੀਆਂ ਪਹਿਲਾਂ ਆਪਾਂ ਕੱਟ ਕਰਨੀਆਂ, ਫਿਰ ਇਹਦੇ ਉੱਪਰ ਆਪਾਂ ਜਿਹੜੀ ਕਰਵਾਈ ਹੈ ਹੈਂਡ ਵਰਕ ਐਮਬ੍ਰੋਇਡਰੀ ਕਰਵਾਈ ਹੈਗੀ। ਹੈਂਡ ਵਰਕ ਦਾ ਇਹ ਪੀਸ ਹੈ ਜਿਹੜਾ ਆਪਾਂ ਰੈਡੀ ਕਰਵਾਇਆ ਹੈਗਾ। ਇਸ ਤਰ੍ਹਾਂ ਦੇਖੋ ਇਹਦੇ ਮਗਰਲੇ ਮੂਹਰਲੇ ਦੋ ਪੱਲੇ ਇਹ ਹੋ ਗਏ ਫਰੋਕ ਦੇ। ਇਸ ਤਰ੍ਹਾਂ ਦੇਖੋ ਇਹਦੀ ਉੱਪਰਲੀ ਬੈਲਟ ਦੇ ਉੱਪਰ ਆਪਾਂ ਬਾਡੀ ਦੇ ਉੱਪਰ ਇਹਦੇ ਵਿੱਚ ਆਪਾਂ ਨੈਕ ਡਿਜ਼ਾਈਨ ਬਣਾਵਾਂਗੇ। ਇਹ ਇਹਨਾਂ ਦੀ ਚੈਸਟ ਦੇ ਉੱਪਰ ਆ ਜਾਊਗਾ। ਦੇਖੋ ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਜਿਹੜਾ ਕੰਸੈਪਟ ਆ ਤਾਂ ਤਿਆਰ ਕੀਤਾ ਹੈਗਾ। ਇਹ ਆ ਗਿਆ ਬਾਜੂ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਇਹ ਬਾਹਾਂ ਦੇ ਉੱਪਰ ਕੰਮ ਹੈ। ਹੈਂਡ ਵਰਕ ਦੇ ਪੀਸ ਰੈਡੀ ਕੀਤਾ, ਮਾਮਾ ਧੀਆਂ ਦੇ ਸੇਮ ਸੇਮ ਪੀਸ ਨੇ। ਮੰਮੀ ਦਾ ਪੀਸ ਆਪਾਂ ਅਨਸਟਿਚ ਭੇਜ ਰਹੇ ਹਾਂ ਤੇ ਗੁੜੀਆ ਦੀ ਫਰੋਕ ਹੈ ਜਿਹੜੀ ਆਪਾਂ ਰੈਡੀ ਕਰਕੇ ਭੇਜਾਂਗੇ। ਆਪਾਂ ਤੁਹਾਨੂੰ ਦੱਸਾਂਗੇ ਇਹ ਫਰੋਕ ਦੀਆਂ ਜਿਹੜੀਆਂ ਕਲੀਆਂ ਨੇ ਕਿਸ ਤਰੀਕੇ ਨਾਲ ਕਟਾਈ ਕੀਤੀਆਂ ਜਾਂਦੀਆਂ ਨੇ, ਆਪਾਂ ਤੁਹਾਨੂੰ ਕਲੀਆਂ ਕੱਟ ਕਰਕੇ ਵੀ ਦਿਖਾਵਾਂਗੇ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਸਲਵਾਰ ਦੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।